ਜਿਹਾ ਮੈਨੂੰ ਪਹਿਲਾਂ ਲੱਗਿਆ ਅਸਲੀ ਹੋਈ ਹੈ ਕਿਤੇ। ਆਹ ਦੇਖੋ, ਇਹ ਵੈਸੇ ਕਰ ਕੀ ਰਿਹਾ, ਇਹ ਪੁਰਾਣਾ ਆਪਣਾ ਦਿਖਾਉਂਦੇ ਪਏ ਆ। ਇਹ ਆਹ ਅੰਗੂਰ ਹੈ, ਦੇਖੋ, ਇਹ ਦਾਰੂ ਬਣਾ ਰਿਹਾ। ਇਦਾਂ ਪੈਰਾਂ ਨਾਲ ਇਹ ਇਦਾਂ ਕਰਦੇ ਸੀਗੇ, ਫਿਰ ਇੱਥੇ ਪਿੱਛੇ ਤੋਂ ਨਿਕਲਦੀ ਸੀਗੀ ਇਹਦਾ। ਤੇ ਜਿਹੜੀ ਆ ਕਲੀਅਰ ਦਿਖਦੀ ਹੈ ਤੁਹਾਨੂੰ, ਇਹ ਹੈਗੀ ਆਰਾਗਵੀ। ਜਿਹੜੀ ਸਾਹਮਣੇ ਤੋਂ ਆ ਰਹੀ ਹੈ, ਟਰਕੀ ਤੋਂ ਆ ਰਹੀ ਹੈ। ਤੇ ਜਦੋਂ ਇਹ ਕਹਿੰਦੇ ਬਣਦੀ ਪਈ ਸੀ ਨਾ, ਜਿਹੜਾ ਇੱਥੇ ਕਾਰੀਗਰ ਸੀ, ਉਹਦਾ ਹੱਥ ਵੱਢਤਾ ਸੀ। ਤੇ ਆਹ ਦੇਖੋ ਇੱਥੇ, ਆਹ ਦੇਖੋ, ਨਿਸ਼ਾਨ ਬਣਿਆ ਹੋਇਆ ਹੱਥ ਕੱਟੇ ਦਾ। ਇਦਾਂ ਦੀਆਂ ਫਿਲਮਾਂ 'ਚ ਦੇਖਦੇ ਸੀ, ਪਰ ਅੱਜ ਅਸਲੀਅਤ 'ਚ ਦੇਖਿਆ। ਸੋ ਬਈ ਸਾਰਾ ਕੁਝ ਅਵੇਲੇਬਲ ਹੈਗਾ ਇਹਨਾਂ ਕੋਲੇ। ਆ ਚਾਹ ਵੀ ਪੀ ਸਕਦੇ ਤੁਸੀਂ ਇੱਕ ਜਲ 'ਚ। ਨੀਚੇ ਮੁਰਮਰੇ ਮਰਮਰੇ ਪਏ ਆ ਸਾਰਾ ਕੁਝ। ਆ ਵੀਰ ਜੀ ਦੀ ਦੁਕਾਨ ਹੈ। ਓਕੇ ਬਈ, ਮੈਂ ਜਾ ਰਿਹਾ ਮਖਿਆਤਾ। ਆ ਜਿਹੜੀ ਪਿੱਛੇ ਬਿਲਡਿੰਗ ਤੁਸੀਂ ਦੇਖੀ ਆ, ਇਹਦੇ 'ਚ ਜਿੱਦਾਂ ਆਪਣੇ ਕਾਲ ਕਰਦੇ ਆ ਨਾ ਪੁਲਿਸ ਨੂੰ, ਐਮਰਜੈਂਸੀ ਕਾਲ, ਇਦਾਂ ਇੱਥੇ ਹੁੰਦੀ ਆ। ਲੋ ਜੀ, ਮੈਂ ਪੁੱਜ ਗਿਆ ਮਤਸਖੇਤਾ। ਇਹ ਜਗ੍ਹਾ ਮਤਸਖੇਤਾ, ਇਹ 5ਵੀਂ ਸੈਂਚੁਰੀ ਦੀ ਚਰਚ ਆ। ਚਰਚ ਤੇ ਇਹ ਜਿਹੜਾ ਵੀ ਸ਼ਹਿਰ ਹੈਗਾ ਇੱਥੇ, 5ਵੀਂ ਸੈਂਚੁਰੀ ਦਾ ਬਣਿਆ ਹੋਇਆ ਇਹ। ਤੇ ਇਹ ਵਰਲਡ ਦਾ ਸਭ ਤੋਂ ਪੁਰਾਣੇ ਜਿੱਥੇ ਲੋਕ ਰਹਿੰਦੇ ਆ, ਉਹਨਾਂ ਵਿੱਚੋਂ ਇੱਕ ਹੈ ਇਹ। ਦੇਖੋ ਕਬੂਤਰ। ਚਰਚ ਦੇ ਅੰਦਰ ਵੀਡੀਓ ਤਾਂ ਨਹੀਂ ਇਹਨਾਂ ਨੇ ਬਣਾਉਣ ਦੇਣੀ, ਪਰ ਚਲੋ ਦੇਖਦੇ ਹਾਂ ਕਿੰਨੀ ਕੁ ਬਣਦੀ ਆ। ਠੰਡ ਪੂਰੀ ਹੈ ਬਈ ਇੱਥੇ। ਬਹੁਤ ਪਿਆਰੀ ਚਰਚ ਬਣੀ ਹੋਈ ਹੈ ਬਈ, 5ਵੀਂ ਸੈਂਚੁਰੀ ਦੀ, ਦੇਖੋ ਕਿੰਨੀ ਪੁਰਾਣੀ ਹੋਣੀ ਹੈ। ਤੇ ਇੱਥੇ ਅੰਦਰ ਇੱਥੋਂ ਤੁਸੀਂ ਆਪਣੀ ਕੈਂਡਲ ਲੈ ਸਕਦੇ ਹੋ ਤੇ ਅੰਦਰ ਜਲਾ ਸਕਦੇ ਹੋ ਜਾ ਕੇ। ਬਹੁਤ ਹੀ ਪਿਆਰੀ ਜਗ੍ਹਾ। ਇੱਥੇ ਦਾ ਇੱਕ ਜਿਵੇਂ ਆਪਣੇ ਗੁਰਦੁਆਰਾ ਸਾਹਿਬ 'ਚ ਸਿਰ ਢੱਕ ਕੇ ਜਾਣਾ ਪੈਂਦਾ, ਚਾਹੇ ਜੈਂਟਸ ਹੋਵੇ ਚਾਹੇ ਲੇਡੀਜ਼ ਹੋਵੇ, ਬਟ ਇੱਥੇ ਆਪਾਂ ਨੂੰ ਜੈਂਟਸ ਸਿਰ ਨੰਗਾ ਲੈ ਕੇ ਜਾਣਗੇ ਤੇ ਲੇਡੀਜ਼ ਸਿਰ ਢੱਕ ਕੇ ਜਾਣਗੀਆਂ। ਇੱਦਾਂ ਇੱਥੇ। ਲੋ ਵੀ ਮੰਦਰ ਵਾਲਾ ਟੱਲ ਦੇਖ ਲਓ, ਇਹ ਚਰਚ ਵਾਲਾ ਹੈ।
ਤੇ ਸਾਰੇ ਇੱਥੇ ਗ੍ਰੇਵਜ਼ ਆ, ਕਬਰਾਂ ਬਣੀਆਂ ਹੋਈਆਂ ਜਿਹੜੇ ਇੱਥੇ ਅੰਦਰ ਕੰਮ ਕਰਦੇ ਸੀ, ਕੰਮ ਕਰਦੇ ਮਤਲਬ ਜਿਹੜੇ ਇਹਨਾਂ ਦੇ ਪਾਦਰੀ ਸੀਗੇ, ਉਹਨਾਂ ਦੀਆਂ ਕਬਰਾਂ ਆ। ਆ ਨੀਚੇ ਵੀ ਜਿਹੜੀਆਂ ਆਹ ਬਣੀਆਂ ਹੋਈਆਂ, ਇਹ ਵੀ ਹਰੇਕ ਨੂੰ ਅੰਦਰ ਨਹੀਂ ਇਹ ਦਫਨਾਉਣ ਦਿੰਦੇ, ਜਿਹੜੇ ਅੰਦਰ ਇਹਨਾਂ ਨੇ ਪਾਠ ਪੂਜਾ ਕੀਤੀ ਹੈ ਪੁਰਾਣੇ ਤੋਂ ਪੁਰਾਣੇ ਆ। ਦੇਖੋ, ਇਹਨਾਂ ਦੇ ਉੱਪਰ ਤੋਂ ਤਾਂ ਮਿਟ ਵੀ ਗਿਆ, ਕੋਈ ਸਮਝ ਹੀ ਨਹੀਂ ਆ ਰਿਹਾ ਕਿੰਨਾ ਲਿਖਿਆ ਹੋਇਆ ਹੱਥਾਂ ਨਾਲ ਹੀ ਇੱਦਾਂ ਹੀ ਸ਼ਾਇਦ। ਆਹ ਦੇਖੋ, 9 98 81 ਇੱਦਾਂ। ਆ ਉੱਤੇ ਜਿਹੜੇ ਹੁਣ ਇੱਥੇ ਅੰਦਰ ਜਿੰਨੇ ਵੀ ਲੋਕ ਰਹਿੰਦੇ ਆ, ਉਹ ਇਹਨਾਂ 'ਚ ਰਹਿੰਦੇ ਆ ਬਿਲਡਿੰਗ 'ਚ। ਇਹ ਇੱਦਾਂ ਦੀ ਚਰਚ ਆ ਬਾਈ ਅੰਦਰੋਂ, ਤੇ ਬਾਹਰ ਆ ਪਾਰਕ ਬਣੀ ਹੋਈ ਹੈ। ਆਹ ਦੇਖੋ, ਜਿਵੇਂ ਤੁਹਾਨੂੰ ਦਿਖਾਇਆ ਸੀ ਕੁੱਤਿਆਂ ਦੇ ਲੱਗੇ ਹੋਏ ਕੰਨਾਂ ਤੇ, ਇਹਦੇ ਵੀ ਲੱਗਿਆ ਹੋਇਆ। ਸੋ ਬਈ ਉੱਥੋਂ ਚੱਲ ਕੇ ਮੈਂ ਥੋੜ੍ਹੀ ਦੂਰ ਆ ਗਿਆ। ਇਹ ਇੱਕ ਹੋਰ ਚਰਚ ਹੈ। ਇਹ ਸਾਰੀਆਂ ਚਰਚ ਇੱਦਾਂ ਹੀ ਹੈ ਇਹਨਾਂ ਦੀਆਂ, ਇੱਥੇ ਸ਼ੁਰੂ ਹੋਈਆਂ ਸੀ। ਤੇ ਆਹ ਦੇਖੋ, ਇੱਥੇ ਬਾਹਰ ਆਹ ਰੈਸਟੋਰੈਂਟ ਬਣੇ ਹੋਏ ਆ। ਬਹੁਤ ਸੋਹਣੀ ਜਗ੍ਹਾ ਹੈ ਯਾਰ। ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗਾ ਕਿ ਇੱਕ ਵਾਰ ਜਾਰਜੀਆ ਜ਼ਰੂਰ ਆਓ। ਜੇ ਕਿਸੇ ਨੂੰ ਹੈਲਪ ਚਾਹੀਦੀ ਹੈ, ਮੈਂ ਕਰ ਦੂੰਗਾ ਵੀਜ਼ਾ 'ਚ। ਵੀਜ਼ਾ ਕਿੱਦਾਂ ਲੈਣਾ, ਕੀ ਕਰਨਾ, ਕਿੱਦਾਂ ਤੁਸੀਂ ਇਮੀਗ੍ਰੇਸ਼ਨ ਕਲੀਅਰ ਕਰਨੀ ਹੈ, ਉਹਦੇ 'ਚ ਹੈਲਪ ਮੈਂ ਕਰ ਦੂੰਗਾ। ਬਾਕੀ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਯਾਰ। ਦੇਖੋ ਕਿੰਨਾ ਸੋਹਣਾ ਹੈ ਇਹ। ਇਹ ਲੋਕ ਵੀ ਬੜੇ ਪਿਆਰੇ ਆ। ਸੋ ਬਈ ਕਿਸੇ ਨੇ ਇਹਦੀ ਟਾਂਗੇ ਜਿਹੀ ਦੀ ਸਵਾਰੀ ਕਰਨੀ, ਉਹ ਵੀ ਕਰ ਸਕਦਾ। ਆਹ ਘੋੜੇ ਖੜ੍ਹੇ ਦੇਖੋ, ਤਕੜੇ ਆ ਬਈ ਘੋੜੇ ਮੁੰਡੇ ਦੇ। ਇਹਨੇ ਘੋੜ ਸਵਾਰੀ ਕਰਨੀ ਹੈ। ਦੇਖੋ ਬਈ ਕਿੰਨੀ ਪਿਆਰੀ ਜਗ੍ਹਾ ਹੈ।
ਇੱਦਾਂ ਦੀ ਫਿਲਮਾਂ 'ਚ ਦੇਖਦੇ ਸੀ, ਪਰ ਅੱਜ ਅਸਲੀਅਤ 'ਚ ਦੇਖਿਆ। ਸੋ ਬਈ ਅੰਦਰ ਤਾਂ ਵੀਡੀਓ ਨਹੀਂ ਬਣਾਉਣ ਦਿੰਦੇ, ਪਰ ਬਹੁਤ ਵਧੀਆ ਬਣਿਆ ਹੋਇਆ ਦੇਖੋ। ਤੇ ਜਦੋਂ ਇਹ ਕਹਿੰਦੇ ਬਣਦੀ ਪਈ ਸੀ ਨਾ, ਜਿਹੜਾ ਇੱਥੇ ਕਾਰੀਗਰ ਸੀ ਉਹਦਾ ਹੱਥ ਵੱਢਤਾ ਸੀ। ਤੇ ਆਹ ਦੇਖੋ ਇੱਥੇ ਆਹ ਦੇਖੋ ਨਿਸ਼ਾਨ ਬਣਿਆ ਹੋਇਆ ਹੱਥ ਕੱਟੇ ਦਾ। ਸੋ ਇੱਥੇ ਹੀ ਬਣਾਤਾ ਸੀ ਉਹਨੇ, ਪਤਾ ਨਹੀਂ ਕੁਛ ਕਰਤਾ ਸੀ। ਦੋ ਸਟੋਰੀਆਂ ਹੈ, ਇੱਕ ਸਟੋਰੀ ਤਾਂ ਇਹ ਉਹਨੂੰ ਬਣਾਉਣ ਨਹੀਂ ਸੀ ਦਿੰਦੇ ਇਹ, ਤਾਂ ਉਹਦਾ ਹੱਥ ਕੱਟਤਾ ਸੀ। ਦੂਜੀ ਸਟੋਰੀ ਹੈ ਉਹਨੇ ਕੁਛ ਗਲਤ ਕਰਤਾ ਸੀ I guess, ਤੇ ਤਾਂ ਕਰਕੇ ਉਹਦਾ ਹੱਥ ਕੱਟਤਾ ਸੀ। ਮਤਲਬ ਮੇਨ ਇਹ ਹੈ ਕਿ ਉਹਦਾ ਹੱਥ ਕੱਟਤਾ ਸੀ। ਇੱਕ ਰੈਸਟੋਰੈਂਟ ਤੇ ਆਇਆ ਖਾਣ। ਆਹ ਦੇਖੋ ਇੱਦਾਂ ਹੱਟਾਂ ਜਿਹੀਆਂ ਬਣੀਆਂ ਹੋਈਆਂ ਇੱਥੇ, ਜਿੱਥੇ ਮਰਜ਼ੀ ਬਹਿ ਕੇ ਖਾ ਲਓ। ਤੇ ਆਹ ਇੱਕ ਆਹ ਅੰਕਲ ਜਿਹਾ ਮੈਨੂੰ ਪਹਿਲਾਂ ਲੱਗਿਆ ਅਸਲੀ ਹੋਈ ਆ ਕਿਤੇ। ਆਹ ਦੇਖੋ ਇਹ ਵੈਸੇ ਕਰ ਕੀ ਰਿਹਾ, ਇਹ ਪੁਰਾਣਾ ਆਪਣਾ ਦਿਖਾਉਂਦੇ ਪਏ ਆ। ਇਹ ਆਹ ਅੰਗੂਰ ਹੈ ਦੇਖੋ, ਇਹ ਦਾਰੂ ਬਣਾ ਰਿਹਾ। ਇੱਦਾਂ ਪੈਰਾਂ ਨਾਲ ਇਹ ਇੱਦਾਂ ਕਰਦੇ ਸੀਗੇ, ਫਿਰ ਇੱਥੇ ਪਿੱਛੇ ਤੋਂ ਨਿਕਲਦੀ ਸੀਗੀ ਇਹਦਾ ਜਿਹੜਾ ਜੂਸ ਹੁੰਦਾ ਇੱਥੇ ਪਿੱਛੇ ਹੈਗਾ, ਇੱਥੇ ਇੱਦਾਂ ਜੂਸ ਨਿਕਲਦਾ ਹੁੰਦਾ ਸੀ। ਤੇ ਸੋ ਬਾਈ ਰੈਸਟੋਰੈਂਟ ਦੇ ਅੰਦਰ ਇਹ ਦੇਖੋ ਇਹਨਾਂ ਨੇ ਇੱਦਾਂ ਅੱਗ ਲਾਈ ਹੋਈ ਆ। ਆ ਪਤਾ ਨਹੀਂ ਬਈ ਇਹਨੇ ਕੀ ਭੇੜੀਆ ਜਿਹਾ ਮਾਰ ਕੇ ਟੰਗਿਆ ਹੋਇਆ ਇੱਥੇ। ਬਾਈ ਖਾਣੇ ਨੂੰ ਆ ਕੁਛ ਮੰਗਾਇਆ ਤੇ ਇਹ ਆ ਰਾਜਮਾ। ਬਾਹਰ ਇਦਾਂ ਵਿਊ ਆ।
ਲੋ ਜੀ, ਇੱਥੇ ਜਾ ਰਹੇ ਆਪਾਂ ਹੁਣ। ਇਹ ਚਰਚ ਆ, ਇਹ ਵੀ 5ਵੀਂ ਸੈਂਚੁਰੀ ਦੀ ਬਣੀ ਹੋਈ ਹੈ ਇਹਨਾਂ ਦੀ। ਇਹ ਪਹਾੜ ਦੇ ਉੱਪਰ ਹੈ ਬਿਲਕੁਲ। ਉਹ ਸਾਹਮਣੇ ਤੁਹਾਨੂੰ ਬਰਫ਼ ਵਾਲੇ ਪਹਾੜ ਵੀ ਦਿਖਦੇ ਹੋਣੇ ਆ। ਇਹ ਦੇਖੋ, ਇਦਾਂ ਚਰਚ ਬਣੀ ਹੋਈ ਆ। ਥੋੜੀ ਟੁੱਟ ਟੱਟ ਵੀ ਗਿਆ, ਨੀਚੇ ਡੈਮ ਲੱਗਿਆ ਹੋਇਆ। ਠੰਡ ਪੂਰੀ ਹੈ ਬਈ ਇੱਥੇ ਤਾਂ।
მე დაგვეხმარეთ.
ਬਈ ਇਹ ਦੋ ਨਦੀਆਂ ਮਿਲ ਰਹੀਆਂ ਇੱਥੇ। ਆ ਜਿਹੜੀ ਸਾਹਮਣੇ ਤੋਂ ਆ ਰਹੀ ਆ ਆਹ, ਇਹ ਹੈਗੀ ਆ ਕੂਰਾ, ਤੇ ਜਿਹੜੀ ਆ ਕਲੀਅਰ ਦਿਖਦੀ ਆ ਤੁਹਾਨੂੰ, ਇਹ ਹੈਗੀ ਆ ਅਰਾਗਵੀ। ਜਿਹੜੀ ਸਾਹਮਣੇ ਤੋਂ ਆ ਰਹੀ ਹੈ, ਟਰਕੀ ਤੋਂ ਆ ਰਹੀ ਹੈ। ਦੇਖੋ ਕਿੰਨਾ ਸੋਹਣਾ ਵਿਊ ਹੈ ਇੱਥੇ।
This is David the Builder.
Yeah.
This one.
David Builder?
Yeah. When I
ਸੋ ਮੈਂ ਆਇਆ ਅੱਜ ਜਾਰਜੀਆ ਦੇ ਇੱਕ ਬਾਜ਼ਾਰ 'ਚ, ਬਾਜ਼ਾਰ ਕਹਿੰਦੇ ਇਹਨੂੰ। ਇਹ ਇੱਥੇ ਸਮਾਨ ਸਮੂਨ ਖਰੀਦਦੇ ਆ ਤੇ ਮੈਂ ਤੁਹਾਨੂੰ ਦਿਖਾਉਂਦਾ ਇੱਥੇ ਸਬਜ਼ੀ ਸੁਬਜ਼ੀ ਮਿਲਦੀ ਹੈ, ਹੋਰ ਵੀ ਸਮਾਨ ਖਾਣ ਪੀਣ ਦਾ। ਚਲੋ ਤੁਹਾਨੂੰ ਦਿਖਾਉਂਦਾ ਮੈਂ। ਆਹ ਨਾਲੇ ਨੂਲੇ ਪਏ ਆ ਬਈ, ਫੀਤੇ। ਇੱਦਾਂ ਕੁੜੀਆਂ ਦਾ ਸਮਾਨ ਹੈ ਇੱਥੇ ਪਿਆ। ਜਿਵੇਂ ਆਪਣੀ ਬਾਈ ਵਾਲੀ ਮਾਰਕੀਟ ਹੈ ਨਾ ਚੰਡੀਗੜ੍ਹ, ਉਵੇਂ ਆ।
ის მეორე ფული?
ਚੱਪਲਾਂ ਪਈਆਂ ਬਈ। ਨਿਊ ਈਅਰ ਵਾਸਤੇ ਇਦਾਂ ਇਹ ਬਣਾ ਕੇ ਵੇਚਦੇ ਆ। ਜਦੋਂ ਨਿਊ ਈਅਰ ਹੋ ਜਾਊਗਾ ਹਨਾ, ਫਿਰ ਇਹਨਾਂ ਨੇ ਅੱਗ ਲਾ ਦੇਣੀ ਇਹਨੂੰ, ਫਿਰ ਅੱਗ ਲਾ ਦਿੰਦੇ ਆ। ਆਹ ਗਿਫਟ ਦੇਣ ਵਾਸਤੇ ਨਿਊ ਈਅਰ ਦੇ ਡਰਾਈ ਫਰੂਟ ਪਏ ਆ। ਇੱਧਰ ਆ ਲੜੀਆਂ ਲੁੜੀਆਂ ਦਾ ਸਮਾਨ। ਨਿਊ ਈਅਰ ਤੇ ਕ੍ਰਿਸਮਸ ਦਾ ਇਹਨਾਂ ਨੇ ਸ਼ੁਰੂ ਕਰ ਲਿਆ ਕੰਮ। ਆ ਕੇਲੇ, ਡਰਾਈ ਫਰੂਟ ਪਿਆ।
ਸੋ ਬਾਈ ਗੋਭੀ ਗੋਭੀ ਪਈ ਹੈ। ਆਹ ਦੇਖੋ, ਜਾਣ ਦੀ ਤਿਆਰੀ ਹੈ ਇਹਦੀ, ਛੇਤੀ ਉਹ ਬੰਦ ਕਰ ਦਿੰਦੇ। ਟਾਈਮ ਹੋਇਆ ਅਜੇ 6 ਵੱਜਣ ਲੱਗੇ ਆ, ਚੱਲ ਜਾਂਦੇ ਛੇਤੀ ਆਪਣਾ ਘਰ ਨੂੰ। ਕਹਿੰਦੇ ਜਿੰਨੇ ਕੁ ਵੱਟ ਲਏ ਠੀਕ ਹੈ, ਨਹੀਂ ਤਾਂ ਕੋਈ ਚੱਕਰ ਨਹੀਂ। ਆਹ ਵੀ ਦੇਖੋ ਬਈ, ਇੱਥੇ ਇੰਡੀਅਨ ਸੁਪਰ ਮਾਰਕੀਟ ਆ ਪਰ ਬੰਦ ਆ। ਮੈਂ ਅੰਦਰ ਜਾਣਾ ਸੀ, ਬੰਦ ਆ ਇਹ, ਦਰਵਾਜ਼ੇ ਦੋਨੋਂ ਬੰਦ ਆ। ਅੰਦਰ ਇਹਨਾਂ ਨੇ ਇੰਡੀਅਨ ਆਪਣੀਆਂ ਦਾਲਾਂ ਦੂਲਾਂ, ਚੌਲ, ਰਾਜਮਾ ਸਾਰਾ ਕੁਝ ਰੱਖਿਆ ਹੋਇਆ, ਆਟਾ, ਬਟ ਬੰਦ ਹੈ, ਤੁਹਾਨੂੰ ਦਿਖਾ ਨਹੀਂ ਪਾਇਆ। ਹਨੇਰਾ ਹੋ ਗਿਆ, ਜਾਣ ਲੱਗ ਗਏ। ਦਿਨ ਚ ਮਾਰੂੰਗਾ ਗੇੜਾ ਇੱਥੇ ਫਿਰ। ਇੱਕ ਹੋਰ ਸਟੋਰ ਮਿਲਿਆ ਬਾਈ, ਇੱਥੇ ਦੇਖਦੇ ਹਾਂ ਅੰਦਰ ਜਾ ਕੇ। ਸੋ ਬਾਈ ਸਾਰਾ ਕੁਝ ਅਵੇਲੇਬਲ ਹੈਗਾ ਇਹਨਾਂ ਕੋਲੇ। ਆ ਚਾਹ ਵੀ ਪੀ ਸਕਦੇ ਤੁਸੀਂ ਇੱਕ ਜੈਲ ਚ। ਨੀਚੇ ਮੁਰਮਰੇ ਮਰਮਰੇ ਪਏ ਆ ਸਾਰਾ ਕੁਝ। ਆ ਵੀਰ ਜੀ ਦੀ ਦੁਕਾਨ ਹੈ। ਸੋ ਬਈ ਇਹ ਫਰੀਡਮ ਸਕੁਅਰ ਤੇ ਦੇਖੋ ਚੱਲਦਾ ਪਿਆ ਪ੍ਰੋਟੈਸਟ ਚੱਲਦਾ ਜਿਹੜਾ ਇਹਨਾਂ ਦਾ ਆਪਣਾ ਦੇਸ਼ ਦਾ। ਆ ਖੜੇ ਬਾਹਰ ਝੰਡੇ ਲੈ ਕੇ, ਸੋ ਇਦਾਂ ਖੜਦੇ ਆ ਇਹ। ਆ ਮੀਡੀਆ ਵਾਲੇ ਖੜੇ ਪੂਰੇ।